ਲੈ ਸ਼ਰਤ ਲਾਓ ਮੇਰੇ ਨਾਲ ਅੱਜ ਮੋਦੀ ਕਹਦੇ ਕਿ ਮੇਰੇ ਕੋਲੇ ਬੰਦੇ ਘੱਟ ਨੇ ਮੈਨੂੰ ਇੱਕ ਸੀਟ ਚਾਹੀਦੀ ਆ ਅਕਾਲੀ ਦਲ ਕੇ ਪਾਸ ਉਹ ਸੀਟ ਹੈ ਕਿਆ ਹਰਸਿਮਰਤ ਜੀ ਆਪ ਐਨਡੀਏ ਕੀ سپورਟ ਕਰਨਗੇ ਮੈਂ ਕਹਾਂ ਜੀ ਚੱਪਲਾ ਨਹੀਂ ਪਾਉਣੀਆਂ ਨੇ ਇਕੋ ਮਾਂ ਗੱਲ ਜਿਵੇਂ ਮਨ ਪਾਬਾ ਪਾਬਾ ਜਿਵੇਂ ਕਹੋਂਗੇ ਉਹ ਮੈਂ ਜਿਵੇਂ ਕਹੋਂਗੇ ਉਹ ਮੈਂ ਪਾਸ ਦੀ ਬਾਤ ਪਾਬਾ ਨਿਪੜ ਕੇ ਕਰ ਨਿਪੜ ਕੇ ਕਰਨੇ ਪੜੀ ਗੀ ਬਾਤ ਇਹਨਾਂ ਨੂੰ ਪਟਾਉਣ ਦਾ ਉਹ ਕਿਤੇ ਬਰਮਾ ਬੁਰਮਾ ਦਾ ਕੋਈ ਖਾਲੀ ਹੋ ਜੇ ਨਾ ਕੋਈ ਸੀਟ ਵੀ ਉੱਥੇ ਬਣਾਉਂਨੇ ਆ ਮੰਤਰੀ ਉੱਥੇ ਚਲੇ ਜਾਣਗੇ ਇਹ ਐਨੇ ਭੁੱਖੇ ਨੇ ਕੁਰਸੀ ਦੇ ਆ ਕੱਲ ਬੋਲੀ ਜਾਂਦੀ ਸੀ ਪਾਰਲੀਮੈਂਟ ਚ ਰਾਜਸਥਾਨ ਕੋ ਜਾਣੇ ਵਾਲੇ ਪਾਣੀ ਕੀ ਰੈਲਪੀ ਚਾਹੀਏ ਤੇ ਬੀਬਾ ਜੀ ਜਦੋਂ ਮੰਤਰੀ ਸੀ ਉਦੋਂ ਕਿੱਥੇ ਸੀ ਰੈਲਟੀ ਉਹ ਤਾਂ ਕਦੇ ਬੋਲੇ ਨਹੀਂ ਉਦੋਂ ਮੰਤਰੀ ਸੀ ਉਦੋਂ ਨਹੀਂ ਕੋਈ ਪਾਣੀ ਪੂਣੀ ਦਾ ਚੱਕਰ ਹੁਣ ਭਵਾਨਤਮਨ ਆ ਗਿਆ ਹੁਣ ਸਾਰੀਆਂ ਗੱਲਾਂ ਵਾਸਤੇ ਭਵਾਨਤਮਨ ਦੋਸ਼ੀ ਹੈ ਬਸ ਤੜਕੀ ਉੱਠ ਕੇ ਗਾਲਾਂ ਕੱਢਣ ਲੱਗਿਆਂ ਮੈਨੇ ਪਾਰਲੀਮੈਂਟ ਚ ਮੈਨੂੰ ਬੜਾ ਵਧੀਆ ਲੱਗਿਆ ਮੈਂ ਚਲੋ ਸ਼ੁਕਰ ਹੈ ਸ਼ੁਕਰ ਹੈ ਇਹਨਾਂ ਨੂੰ ਪਾਣੀ ਪੁਣੀ ਯਾਦ ਤਾਂ ਆਇਆ ਨਹੀਂ ਤਾਂ ਪਾਣੀ ਕਿੱਥੇ ਆਈ ਨਹੀਂ ਗਾਈ ਗੱਲ ਨਹੀਂ ਬਾਤ ਨਹੀਂ ਹੈ ਕਾਲੀ ਦਲ ਬਚਾ ਲੋ ਕਹਿੰਦੇ ਲੈ ਦੱਸ ਕਿਉਂ ਬਚਾਲੀਏ ਵੀ ਅਗਲੀ ਗੱਲ ਠੀਕ ਆ ਲਿਆ ਸੀ ਮੱਕਲ ਦਲ ਬਚਾਉਣ ਦਾ ਨੋ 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 ਨਹੀਂ ਤਾਂ ਫਿਰ ਹੋਰ ਬਾ ਆ ਜਾਣਗੇ ਫਿਰ ਇੱਥੇ ਕਾਲੀ ਦਲ ਬਚਾ ਲੋ ਲੈ ਹੋਰ ਕੌਣ ਆ ਜਾਣਗੇ ਭਵੰਤਮਨ ਹੋਰੀ ਆ ਜਾਣਗੇ ਨਾ ਮਿੰਦਰ ਮਾਟ ਦਾ ਮੁੰਡਾ ਆ ਜੂਗਾ ਅਹੀਂ ਤਾਂ ਦੁੱਖਾ ਹੁਣ ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣਨ ਲੱਗੀ ਆ ਸੋਚ ਸਕਦੇ ਹੋ ਸੋਚ ਸਕਦੇ ਹੋ ਅਹੀਂ ਵੋਟਾਂ ਪਾਈ ਗਏ ਪੰਥ ਨੂੰ ਪੰਥ ਨੂੰ ਫਲਾਨੇ ਨੂੰ ਧਮਕੇ ਨੂੰ ਪੰਜੇ ਨੂੰ ਬਾ ਸਾਡਾ ਪੰਚਾਇਤ ਸਾਡਾ ਤਾਂ ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣਨ ਲੱਗੀ ਆ 1947 ਚ ਜੱਤੀ ਮਿਲੀ ਸੀ ਉਸ ਤੋਂ ਬਾਅਦ ਪਹਿਲੀ ਨਹਿਰ ਬਣਨ ਲੱਗੀ ਆ ਸੋਚਿਆ ਹੀ ਨਹੀਂ ਕੋਈ ਆ ਇੱਥੇ ਰਹੇ ਨੇ ਬਾਦਲ ਕੇ ਉਹ ਨਹਿਰਾ ਉਹ ਲੋਕੋ ਉਹ ਨਹਿਰਾ ਇਹਨਾਂ ਦੇ ਖੇਤਾਂ 'ਚ ਖਤਮ ਹੋ ਜਾਂਦੀਆਂ ਨੇ ਯਾਰ ਇਹਨਾਂ ਨੇ ਕਹੀ ਸੋਚਣਾ ਨਹਿਰਾ ਬਾਰੇ ਇਹਨਾਂ ਨੂੰ ਕੀ ਪਤਾ ਨਹਿਰਾ ਬਾਰੇ ਕੀ ਹੁੰਦੀਆਂ ਨੇ ਇਹਨਾਂ ਨੂੰ ਕੀ ਪਤਾ ਮੋਗੇ ਕੀ ਹੁੰਦੇ ਨੇ ਜਦੋਂ ਨਹਿਰ ਹੀ ਖਤਮ ਹੋ ਜਾਂਦੀ ਹੋਵੇ ਆਪਦੇ ਘਰੇ ਮੋਗੇ ਦਾ ਕੀ ਪਤਾ ਇਹਨਾਂ ਨੂੰ ਅੱਜ ਉਹਨਾਂ ਦੀ ਹਿੱਕ ਤੇ ਨਹਿਰ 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 ਬਣ ਲੱਗੀ ਹੈ ਹਿੱਕ ਤੇ ਕਦੇ ਨਹੀਂ ਸੋਚਿਆ ਕਦੇ ਨਹੀਂ ਸੋਚਿਆ ਚਲੋ ਸੰਗਰੂਰ ਵਾਲੇ ਆਸ ਤਾਂ ਸਾਡੇ ਬਾਰੇ ਬਾਅਦ ਸੋਚ ਲਓ ਭਲਾ ਆਪਦੇ ਬਾਰੇ ਤਾਂ ਸੋਚ ਲੈਂਦੇ ਇੱਥੇ ਮੈਂ ਸੰਗਰੂਰੋਂ ਆ ਕੇ ਤੁਹਾਡੇ ਬਾਰੇ ਸੋਚ ਜਾਂਦਾ ਵੀ ਨਹੀਂ ਯਾਰ ਇਹਨਾਂ ਪਿੰਡਾਂ ਦੇ ਲੋਕਾਂ ਨੂੰ ਪਾਣੀ ਦੇਣਾ ਔਰ ਪਾਣੀ ਵੀ ਨਹਿਰ ਦਾ ਦੇਣਾ ਔਰ ਪਾਣੀ ਵੀ ਉੱਥੋਂ ਦੇਣਾ ਜਿੱਥੋਂ ਇੱਧਰ ਉੱਧਰ ਨੂੰ ਜਾਈ ਜਾਂਦਾ ਪਾਕਿਸਤਾਨ ਨੂੰ ਜਾਈ ਜਾਂਦਾ ਇਹ ਇੱਧਰ ਨੂੰ ਕਰ ਲਾਂਗੇ ਉਹ ਕਿਹੜਾ ਲਿਖਿਆ ਹੋਇਆ ਹੈ ਇੰਟਰਨੈਸ਼ਨਲ ਸਰੀਅਲ ਤੇ ਚ ਉਹ ਤਾਂ ਨਹੀਂ ਲਿਖਿਆ ਹੋਇਆ ਨਾ ਬੱਸ 2000 ਤੋਂ ਵੱਧ 2000 ਕਿਲੋ ਸਿਕ ਤੋਂ ਵੱਧ ਨਹਿਰ ਇੱਧਲੇ ਪਾਸੇ ਚੱਲੂਗੀ ਹੁਣ ਇਹਦੇ ਕੀ ਹੋਊਗਾ ਹੁਣ ਰਾਸਤਾ ਨਾਲੇ ਵਿਚਾਲੇ ਆ ਗਈ ਆਲੇ ਦਾਲੇ ਆਪਣੀਆਂ ਨੇ ਦੋਨੇ ਅੱਜ ਇੱਥੇ ਪਾ ਬੈਠੇ ਆਂ 6 ਮਹੀਨੇ ਤੱਕ ਕੋਈ 8 ਮਹੀਨੇ ਤੱਕ ਇੱਥੋਂ ਦੀ ਨਹਿਰ ਨਿਕਲਈ ਹੋ। ਇੱਥੋਂ ਜਾਊਗੀ ਨਹਿਰ। ਅਰ ਤੁਹਾਡੇ ਆਹ ਖੇਤਾਂ ਨੂੰ ਮੋਗੇ ਨਿਕਲ ਰਏ ਹੋ। ਤਰਤੀ ਜੋ ਪਾਣੀ ਕੱਢਣਾ ਬੰਦ ਕਰੋਗੇ, ਟੂਬਲ ਬੰਦ ਕਰੋਗੇ, ਪਵਨ ਗੁਰੂ, ਪਾਣੀ ਪਿਤਾ ਮਾਤਾ ਤਰਤ ਮਹਾਰਤ। ਗੁਰੂ ਨਾਨਕ ਸਾਹਿਬ ਦਾ ਬਚਨ ਥੋੜਾ ਬਹੁਤ ਸਿੱਧ ਕਰਨਾ ਵੀ ਸਹੀ ਹੈ। ਨਹੀਂ ਤਾਂ ਖਾਈ ਜਾਣਿਆ ਧਰਤੀ ਨੂੰ ਵੀ ਖਾਈ ਜਾਣਿਆ ਹਵਾ ਨੂੰ ਵੀ ਖਾਈ ਜਾਣਿਆ ਪਾਣੀ ਨੂੰ ਵੀ ਖਾਈ ਜਾਣਿਆ ਸੁਤਾ ਕਰਕੇ ਮੈਂ ਤੁਹਾਡੇ ਕੋਲ ਆਇਆ ਕੋਈ ਰਾਜਨੀਤਿਕ ਪ੍ਰੋਗਰਾਮ ਨਹੀਂ ਪਰ ਦੋਖੇ ਇਸ ਗੱਲ ਦਾ ਇਹ ਤੋਂ ਪਹਿਲਾਂ ਵਾਲੇ ਜਿਹੜੇ ਰਾਜਨੀਤਿਕ ਬੰਦੇ ਸੀ ਉਹਨਾਂ ਨੇ ਕੀਤਾ ਕਿਉਂ ਨਹੀਂ ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣ ਲੱਗੀ ਆ ਸੋਚ ਸਕਦੇ ਹੋ ਸੋਚ ਸਕਦੇ ਹੋ ਅਹੀਂ ਬੋਟਾਂ ਪਾਈ ਗਏ ਪੰਥ ਨੂੰ ਪੰਥ ਨੂੰ ਫੁਲਾਨੇ ਨੂੰ ਠਮਕੇ ਨੂੰ ਪੰਜੇ ਨੂੰ ਬਸ ਸਾਡਾ ਪੰਜਾ ਜੀ ਸਾਡਾ ਤਾਂ ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣਨ ਲੱਗੀ ਐ 1947 ਤੇ ਜਾਤੀ ਮਿਲੀ ਸੀ ਉਸ ਤੋਂ ਬਾਅਦ ਪਹਿਲੀ ਨਹਿਰ ਬਣਨ ਲੱਗੀ ਐ ਸੋਚਿਆ ਹੀ ਨਹੀਂ ਕੁਛ ਸਾਰੇ ਟੱਬਰ ਨੂੰ ਕਹਿ ਦੋ ਪੰਥ ਨੂੰ ਬਾਓ ਨਾਲ ਲੈ ਕੇ ਪੰਥ ਫਿਰੋ ਜਿਹਨੂੰ ਪਾਈ ਗਏ ਪੰਥ ਦਾ ਉੱਥੇ ਘੜਾ ਪੰਥ ਦੇ ਝੰਡੇ ਦਾ ਝੁੱਲਦੀ ਰਹਿਣਗੇ ਉਹਦੇ ਨਾਂ ਨੂੰ ਵਰਤ ਨਾਲ ਤਾਂ ਸੁਰਗੇ ਸੁਵੀਰੋ ਦਿਲ ਨੂੰ ਦੁੱਖ ਇਸ ਵੇਲੇ ਹੁੰਦਾ ਕਿ ਇਤੋਂ ਪਹਿਲਾਂ ਕਿਉਂ ਨਹੀਂ ਇਹ ਕੰਮ ਕੀਤੇ ਗਏ ਠੀਕ ਆ ਭਗਵਾਨ ਜਮਾਨ ਨੇ ਕਰਤੇ ਤਾੜੀਆਂ ਮਾਰਤੀਆਂ ਮੈਨੂੰ ਕੋਈ ਤਾੜੀਆਂ ਦੀ ਖੁਸ਼ੀ ਨਹੀਂ ਹੁੰਦੀ ਮੈਨੂੰ ਦੁੱਖ ਇਸ ਗੱਲ ਦਾ ਹੁੰਦਾ ਇਹਦੋਂ ਪਹਿਲਾਂ ਕਿਉਂ ਨਹੀਂ ਕੰਮ ਕੀਤੇ ਇਹ ਕੰਮ ਆ ਜਿਹੜਾ ਕੰਮ ਅੱਜ ਕਰਨਾ ਆ ਇਹ ਕੰਮ 40 ਸਾਲ ਪਹਿਲਾਂ ਹੋ ਸਕਦਾ ਸੀ ਕਿਉਂ ਨਹੀਂ ਕੀਤਾ ਗਿਆ ਨੋ ਨਹੀਂ ਚ ਫਰਕ ਪੈਂਦਾ ਇਹਦੇ ਨਾਲ ਮੈਂ ਤਾਂ 17.5 ਸਾਲ ਦੀ ਉਮਰ ਚ ਭਗਵੰਤ ਮਾਨ ਬਣਾਤਾ ਸੀ ਤੁਸੀਂ ਉਸ ਤੋਂ ਬਾਅਦ ਤਾਂ ਚੜ੍ਹਾਈ ਮੇਰੀ ਹੋ ਹੀ ਨਹੀਂ ਸਕਦੀ ਜਿੰਨੀ ਚੜ੍ਹਾਈ ਤੁਸੀਂ ਮੇਰੀ ਕਰਤੀ ਪਹਿਲਾਂ ਹੀ ਪਰ ਮੈਨੂੰ ਦੁੱਖ ਇਸ ਗੱਲ ਦਾ ਹੈ ਇੱਥੇ ਬਣਿਆ ਕਿਉਂ ਨਹੀਂ ਪਹਿਲਾਂ ਤੇ ਆਪਾਂ ਵੋਟਾਂ ਅੰਨੇ ਹੋ ਕੇ ਕਿਉਂ ਪਾਈ ਗਏ ਫਿਰ ਹੁਣ ਫੇਰ ਆਉਣਗੇ ਤੁਹਾਡੇ ਕੋਲੇ ਹਰੇਕ ਵੋਟਾਂ ਬਾਰੇ ਆਉਂਦੇ ਆ ਸਾਨੂੰ ਬਚਾਓ ਜੀ ਕਿਉਂ ਜੀ ਤੁਹਾਨੂੰ ਕਿਉਂ ਚਾਹੀਏ ਵੀ ਕਾਲੀ ਦਲ ਬਚਾ ਲੋ ਕਹਿੰਦੇ ਲੈ ਦੱਸ ਕਿਉਂ ਬਚਾ ਲਈਏ ਵੀ ਅਕਾਲੀ ਕਾਲਾ ਠੇਕਾ ਲਿਆ ਸੀ ਮੈਂ ਕਾਲੀ ਦਲ ਬਚਾਉਣ ਦਾ ਨੋ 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 ਨਈ ਤਾਂ ਫੇਰ ਹੋਰ ਬਾਜਣਗੇ ਫੇਰ ਇੱਥੇ ਕਾਲੀ ਦਲ ਬਚਾ ਲੋ ਲੈ ਹੋਰ ਕੌਣ ਆ ਜਾਣਗੇ ਭਗਵੰਤ ਮਾਨ ਹੋਰੀ ਆ ਜਾਣਗੇ ਨਾ ਮਿੰਦਰ ਮਾਟ ਦਾ ਮੁੰਡਾ ਆ ਜੂਗਾ ਅਸੀਂ ਤਾਂ ਦੁੱਖ ਰਹ ਹਾਂ ਆ ਕੱਲ ਬੋਲੀ ਜਾਂਦੀ ਸੀ ਪਾਰਲੀਮੈਂਟ ਚ Rajasthan ਕੋ ਜਾਣੇ ਵਾਲੇ ਪਾਣੀ ਕੀ ਰੈਲਪੀ ਚਾਹੀਏ ਤੇ ਬੀਬਾ ਜੀ ਜਦੋਂ ਮੰਤਰੀ ਸੀ ਉਦੋਂ ਕਿੱਥੇ ਸੀ ਰੈਲਟੀ ਉਹ ਤਾਂ ਕਦੇ ਬੋਲੇ ਨਹੀਂ ਉਦੋਂ ਮੰਤਰੀ ਸੀ ਉਦੋਂ ਨਹੀਂ ਕੋਈ ਪਾਣੀ ਪੂਣੀ ਦਾ ਚੱਕਰ ਹੁਣ ਭਗਵੰਤ ਮਾਨ ਆ ਗਿਆ ਉਹ ਸਾਰੀਆਂ ਗੱਲਾਂ ਵਾਸਤੇ ਭਵੰਤਮਨ ਦੋਸ਼ੀ ਐ ਬਸ ਤੜਕੀ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਨੇ ਪਾਰਲੀਮੈਂਟ ਚ ਮੈਨੂੰ ਬੜਾ ਵਧੀਆ ਲੱਗਿਆ ਮੈਂ ਚਲੋ ਸ਼ੁਕਰ ਐ ਸ਼ੁਕਰ ਐ ਇਹਨਾਂ ਨੂੰ ਪਾਣੀ ਪੁਣੀ ਯਾਦ ਤਾਂ ਆਇਆ ਨਹੀਂ ਤਾਂ ਪਾਣੀ ਕਿੱਥੇ ਜਾ ਰਿਹਾ ਨਹੀਂ ਗਾਈ ਗੱਲ ਨਹੀਂ ਬਾਤ ਨਹੀਂ ਐ ਲੋਕਾਂ ਨੂੰ ਬੁੱਧੂ ਬਣਾ ਕੇ ਮਿਨਿਸਟਰੀ ਲੈ ਕੇ ਅੱਜ ਲੈ ਸ਼ਰਤ ਲਾਓ ਮੇਰੇ ਨਾਲ ਅੱਜ ਮੋਦੀ ਕਹਦੇ ਕਿ ਮੇਰੇ ਕੋਲੇ ਬੰਦੇ ਘੱਟ ਨੇ ਮੈਨੂੰ ਇੱਕ ਸੀਟ ਚਾਹੀਦੀ ਆ ਅਕਾਲੀ ਦਲ ਦੇ ਪਾਸ ਉਹ ਸੀਟ ਹੈ ਕਿਆ ਹਰਸਿਮਰਤ ਜੀ ਆਪ ਐਨਡੀਏ ਕੀ ਸਪੋਰਟ ਕਰਨਗੇ ਮੈਂ ਕਹ ਜੀ ਚੱਪਲਾ ਨਹੀਂ ਪਾਉਣੀਆਂ ਨੇ ਇਹ ਕੋ ਮੈਂ ਕਹ ਜੀ ਮੰ ਪਾਪਾ ਪਾਪਾ ਜਿਵੇਂ ਕਹੋਗੇ ਓਵੇਂ ਜਿਵੇਂ ਕਹੋਗੇ ਓਵੇਂ ਬਸ ਜੀ ਬਾਪਾ ਨਿਪੜ ਕੇ ਗੱਲ ਨਿਪੜ ਕੇ ਗੱਲ ਨਿਪੜ ਕੇ ਗੱਲ ਇਨਾਂ ਨੂੰ ਪਟਾਣ ਦਾ ਉਹ ਕਿਤੇ ਬਰਮਾ ਗੁਰਮਾ ਦਾ ਕੋਈ ਖਾਲੀ ਹੋ ਜੇ ਨਾ ਕੋਈ ਸੀਟ ਵੀ ਉੱਥੇ ਬਣਾਉਂਨਿਆ ਮੰਤਰੀ ਉੱਥੇ ਚਲੇ ਜਾਣਗੇ ਇਹ ਐਨੇ ਭੁੱਖੇ ਨੇ ਕੁਰਸੀ ਦੇ 24 ਘੰਟੇ ਕੁਰਸੀ ਕੁਰਸੀ ਉਹ ਘਰ ਪਾਲਿਆ ਬਾਦਲ ਪਿੰਡ 'ਚ ਘਰ ਪਾਲਿਆ ਧਿਆੜ ਜੇਲ੍ਹ ਤੋਂ ਉੱਜੀਆਂ ਗੰੰਦਾ ਨੇ ਕਾਲਾ ਖਤਰਾ ਹੈ ਭਈ ਖਤਰਾ ਕਾਦਾ 25 ਸਾਲ ਰਹੇ ਹੋ ਮੁੱਖ ਮੰਤਰੀ ਲੋਕ ਤਾਂ ਪਿਆਰੇ ਇੰਨਾ ਕਰਦੇ ਹੋਣਗੇ ਖਤਰਾ ਗਾਦਾ ਉੱਥੇ ਉਹ ਲਾਲੇ ਡਾਡੇ ਦਰਵਾਜ਼ੇ ਚਿੰਲੇ ਵੀ ਅੰਦਰ ਨਾ ਕੋਈ ਬੜ ਜੇ ਉੱਥੇ ਕਾਂ ਕਿਤੇ ਗਲਤੀ ਨਾ ਬਨੇਰੇ ਤੇ ਬਹਿ ਜੇ ਦੋਨੇ ਲੱਤਾਂ ਟੁੱਟ ਜਾਂਦੀਆਂ ਕਾਂ ਦੀਆਂ ਤਿਲਕੇ ਹੁੰਦਾ ਨਾ ਇਟਲੀ ਤੋਂ ਲਿਆਂਦਾ ਮਾਰਬਲ ਕਿੱਥੋਂ ਆਇਆ ਮਾਰਬਲ ਇਹ ਆਪਣਾ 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 ਖੂਨ ਆ ਹੋ ਮਾਰਬਲ ਨਹੀਂ ਹੈਗਾ ਆਪਣਾ ਖੂਨ ਆ ਇਹ ਚੰਡੀਗੜ੍ਹ ਪਾਈ ਬੈਠਿਆ ਸੁਖ ਵਿਲਾਸ ਉਹੋ ਤਾਂ ਮੈਂ ਕਰ ਲਿਆ ਕਰ ਲੇ ਕਾਗਜ ਉਹ ਤਾਂ ਮੈਂ ਆਉਣ ਵਾਲੇ ਦਿਨ ਤੁਹਾਨੂੰ ਕੋਸ਼ ਕਰੀ ਜੀ ਹਾਂ ਹੁਮਾਲੇ ਹੱਦ ਨਾ ਲੈ ਜੋਗੇ ਧਰਮ ਰਾਜ ਨਾਲ ਗੱਲ ਹੋ ਗਈ ਵੀ ਥੋਡੇ ਵਾਲੇ ਨਾਲ ਆ ਜਾਣਗੇ ਕਿਉਂ ਲੁੱਟੀ ਜਾਂਦੇ ਹੋ ਗਰੀਬਾਂ ਨੂੰ ਉਹੀ 2 2.5 ਰੋਟੀਆਂ ਖਾਣੀਆਂ ਨੇ ਉਹੀ 5 6 ਫੁੱਟ ਦਾ ਮੰਜਾ ਹੈ ਉਹੀ ਕੂਲਰ ਉਹੀ ਏਸੀ ਹੈ ਇਤੋਂ ਬਾਅਦ ਹੋਰ ਕਰ ਕੀ ਲਾਉਂਗੇ ਤੁਸੀਂ ਫਿਰ ਕਿਉਂ ਤੁਸੀਂ ਲੋਕਾਂ ਦਾ ਖੂਨ ਚੂਸਦੇ ਹੋ ਦੁੱਖੇ ਇਸ ਗੱਲ ਦਾ ਕੋਈ ਗੱਲ ਨਹੀਂ ਪਰਮਾਤਮਾ ਨੇ ਉਹਨਾਂ ਨੂੰ ਆਪਣੀ ਥਾਂ ਦਿਖਾ ਦਿੱਤੀ ਪਰਮਾਤਮਾ ਜਿਹੜਾ ਲੋਕਾਂ 'ਚ ਹੀ ਵਸਦਾ ਹੁੰਦਾ ਤੁਸੀਂ ਉਹਨਾਂ ਨੂੰ ਆਪਣੀ ਥਾਂ ਦਿਖਾ ਦਿੱਤੀ ਹੁਣ ਆਪਾਂ ਕੰਮ ਕਰਾਂਗੇ ਮੈਂ ਵੀ ਆਪਣੇ ਆਪ ਨਾਲ ਗੱਲ ਕਰਦਾ ਰਹਿਣਾ ਭਗਵਾਨ ਤਮਨਾ ਜੇ ਤੂੰ ਵੀ ਨਾ ਕੁਝ ਕੀਤਾ ਨਾ ਫੇ ਲੋਕ ਆਉਣ ਵਾਲੀਆਂ ਪੀੜੀਆਂ ਲਾਂਭੇ ਦੇਣ ਗਿਆ ਵੀ ਜਦੋਂ ਤੁਹਾਨੂੰ ਵੀ ਇੰਨਾ ਵਧੀਆ ਮੌਕਾ ਮਿਲ ਗਿਆ ਸੀ ਤੁਸੀਂ ਕਿਉਂ ਨਹੀਂ ਕੀਤਾ ਫੇ ਕਰੂੰਗਾ ਮੈਂ ਨਿੱਡਰ ਹੋ ਕੇ ਕਰੂੰਗਾ ਦਲੇਰ ਹੋ ਕੇ ਕਰੂੰਗਾ ਇਹ ਨਹਿਰ ਆਊਗੀ ਇੱਥੂ ਦੀ ਇਹ ਨਹਿਰ ਨਿਕਲੂਗੀ ਮਾਲਵਾ ਨਹਿਰ ਦਾ ਨਾਮ ਹੋਊਗਾ ਇਹ ਨਹਿਰ ਦੇ ਵਿੱਚੋਂ ਬਾਕੀ ਸਾਰੇ ਲੋਕਾਂ ਨੂੰ ਪਾਣੀ ਮਿਲੂਗਾ ਪਾਣੀ ਦੀ ਮਿਲੂਗਾ ਹਲੋ ਜੋ ਬੱਚਿਆਂ ਨੂੰ ਆਉਣ ਵਾਲੇ ਬੱਚਿਆਂ ਨੂੰ ਪਨੀਰੀ ਨੂੰ ਆਉਣ ਵਾਲੀਆਂ ਫਸਲਾਂ ਨੂੰ ਨਸਲਾਂ ਨੂੰ ਇੱਕ ਰਾਹਤ ਦੇਊਗਾ ਆ ਦੋਦਾ ਭਲਾਈ ਆਣਾ ਆ ਸੋਥਾ ਹੋ ਗਿਆ ਤੁਹਾਡਾ ਬੁਰਜ ਮਹਿਮਾ ਆਉਂਗੇ ਸਾਰੇ ਪਿੰਡ ਮੈਂ ਤਾਂ ਮੇਰੇ ਅਗਨੇ ਪੈਨੇ ਆ ਲੈ ਐਂ ਗਾਣ ਸ਼ਰਤ ਲੱਗ ਸੁਬੀਰ ਬਾਦਲ ਨੂੰ ਕੋ ਪੰਜ ਪਿੰਡਾਂ ਦੇ ਨਾਮ ਲੈ ਕੇ ਦਿਖਾਈਂ ਲਹਿਆਣਾ ਕੋਈ ਨਾ ਹੋਵੇ ਉਹ ਰਿਜੀਟ ਬੜਦੇ ਆ ਨਾ ਬੁਲਾਈ ਆਣਾ ਨਹੀਂ ਕਹਿੰਦਾ ਬੁਲਾਈ ਆਣਾ ਉਹਨੂੰ ਕੀ ਪਤਾ ਕਦੇ ਪਿੰਡਾਂ ਚ ਆਇਆ ਹੋਵੇ ਤਾਂ ਬਦਲ ਲਗੇ ਜੋ ਤਾਂ ਪੁੱਤ ਮਰ ਰਹੇ ਸੀ ਜਦੋਂ ਇੱਥੇ ਖੂਨ ਖਰਾਬਾ ਚੱਲ ਰਿਹਾ ਸੀ ਉਦੋਂ ਬਾਪੂ ਨੇ ਭੇਜਤਾ ਬਾਹਰ ਨਾ ਪੁੱਤ ਤੂੰ ਨਾ ਮਰ ਜੀ ਕਿਤੇ ਤੇ ਜਦੋਂ ਠੀਕ ਹੋ ਗਿਆ ਸਾਰਾ ਕੁਝ ਕਹਿੰਦਾ ਆਜਾ ਪੁੱਤ ਤੁਸੀਂ ਡਿਪਟੀ ਸੀਐਮ ਐ ਡਿਪਟੀ ਸੀਐਮ ਬਣ ਗਿਆ ਜੀ ਘਰੇ ਡਿਪਟੀ ਸੀਐਮ ਆਪ ਦੇਕਰ ਵੀ ਬਣਾਉਣਾ ਸੀ ਪਰ ਉਹਨਾਂ ਨੇ ਇਹ ਪਤਾ ਨਹੀਂ ਸੀ ਨਾ ਕਿ ਮਹਿੰਦਰ ਮਾਸਟਰ ਦਾ ਮੁੰਡਾ ਵੀ ਬੈਠਾ ਉਹਨੇ ਵੀ ਆਉਣਾ ਸੋ ਇਸ ਕਰਕੇ ਵੀਰੋ ਨੇ ਮੇਰੇ ਬਜ਼ੁਰਗ ਬੈਠੇ ਸ਼ਾਇਦ ਉਹਨਾਂ ਨੇ ਵੀ ਮਨ ਚੇ ਗੱਲ ਸ਼ਿਕਵਾ ਹੋਊਗਾ ਕਿ ਇਹ ਕੰਮ ਜਿਹੜਾ ਅੱਜ ਆਪਾਂ ਕਰਨ ਲੱਗੇ ਆਂ ਬਹੁਤ ਚਿਰ ਪਹਿਲਾਂ ਹੋ ਜਾਣਾ ਚਾਹੀਦਾ ਸੀ ਕੋਈ ਗੱਲ ਨਹੀਂ ਡੁੱਲੇ ਮੇਰਾ ਦਾ ਹਜੇ ਵੀ ਕੁਝ ਨਹੀਂ ਵਿਗੜਿਆ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ ਸੁਜੀਪ ਪਾਤਰ ਦਾ ਸ਼ੇਰ ਹੈ ਕੀ ਹੋਇਆ ਜੇ ਪੱਤ ਚੜਾਈ ਕੀ ਹੋਇਆ ਜੇ ਪੱਤ ਚੜਾਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ ਤੁਹ ਫੁੱਲਾਂ ਜੋਗੀ ਜ਼ਮੀਨ ਰੱਖੀ ਆਪਾਂ ਕੱਲ ਮੈਂ ਲੱਭ ਲਾਂਗੇ ਫੁੱਲਾਂ ਜੋਗੀ ਜ਼ਮੀਨ ਰੱਖੀ ਆ ਬਸ ਇਸੇ ਪੰਜਾਬ ਚ ਪੰਗੜੇ ਪੈਂਦੇ ਦਿਖਾਊਗਾ ਇਸੇ ਪੰਜਾਬ ਚ ਦਿੱਤੇ ਪੈਂਦੇ ਦਿਖਾਊਗਾ ਐਸੇ ਪੰਜਾਬ ਨੂੰ ਰੰਗਲਾ ਪੰਜਾਬ ਬਣਦਾ ਦਿਖਾਊਗਾ ਯਕੀਨ ਰੱਖਿਓ ਵਿਸ਼ਵਾਸ ਰੱਖਿਓ